ਖੁਟਿਆ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗੇ ਖੁਟਿਆ ਸਾਹਿਬ ਮਾਨਸਾ ਸ਼ਹਿਰ ਤੁਹਾਡੇ ਸੀਵਰ ਤੋਂ ਬੜਾ ਦੁਖੀ ਹੈ ਤੁਹਾਡੀ ਵੋਟਾਂ ਵੀ ਇਹਨਾਂ ਨੇ ਵਧਾ ਦਿੱਤੀਆਂ ਸਰਕਾਰ ਵੀ ਤੁਹਾਡੀ ਹੈ ਮੈਂ ਤਾਂ ਬੇਨਤੀ ਆਪਣੇ ਲੋਕਾਂ ਵਾਸਤੇ ਕਰਾਂਗੀ ਕਿ ਥੋੜਾ ਅਨਾਦਾ ਸੁਧਾਰ ਕਰ ਦਿਓ ਜਿਹੜੇ ਨਰਕ 'ਚ ਜੀ ਰਹੇ ਨੇ ਇਹਨਾਂ ਪਿੰਡਾਂ ਨੇ ਕਈ ਪਿੰਡਾਂ ਨੇ ਬਹੁਤ ਤੁਹਾਡਾ ਮਾਨ ਰੱਖਿਆ ਧੰਨਵਾਦੀ ਦੋਹਰਾ ਤਾਂ ਪਤਾ ਨਹੀਂ ਤੁਸੀਂ ਕਰੋਗੇ ਕਿ ਨਹੀਂ ਮਾੜੀ-ਮੋਟੀ ਗ੍ਰਾਂਟਾ ਭੇਜ ਦਿਓ ਤਾਂ ਕਿ ਇਹਨਾਂ ਦਾ ਕੁਝ ਮਸਲਾ ਹੱਲ ਹੋ ਜਾਏ ਔਖੇ ਬੈਠੇ ਨੇ ਲੋਕੀ ਬੀਬੀਆ ਦੇ ਕਾਰਡ ਬਣਵਾ ਦਿਓ ਤੇ ਨਸ਼ੇ ਨੂੰ ਖਤਮ ਕਰਨ ਵਾਸਤੇ ਹਮਲਾ ਮਾਰ ਦਿਓ ਉਹਦੇ ਵਾਸਤੇ ਅਸੀਂ ਵੀ ਨਾਲ ਤੁਹਾਡੇ ਲੱਗਾਂਗੇ ਸੋ ਸਾਡੇ ਸਾਰਿਆਂ ਦਾ ਇੱਕ ਇੱਕ ਵਰਕਰ ਦਾ ਜਿਨ੍ਹਾਂ ਨੇ ਮਿਹਨਤ ਕੀਤੀ ਆਪਦੀ ਪਾਰਟੀ ਦਾ ਝੰਡਾ ਬੁਲੰਦ ਰੱਖਣ ਵਾਸਤੇ ਜਿਨ੍ਹਾਂ ਨੇ ਇੱਜ਼ਤ ਤੇ ਮਾਨ ਪਾਰਟੀ ਦਾ ਤੇ ਪਰਿਵਾਰ ਦਾ ਬਰਕਰਾਰ ਜੇ ਰੱਖਿਆ ਇਹ ਤੁਹਾਡੇ ਸਾਰਿਆਂ ਦੇ ਦੇਨ ਸਦਕਾ ਹੈ ਤੇ ਤੁਹਾਨੂੰ ਬਿਲਕੁਲ ਮਾਯੂਸ ਹੋਣ ਦੀ ਲੋੜ ਨਹੀਂ ਬਹੁਤ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਆਪਾਂ ਕਰ ਰਹੇ ਹਾਂ 2015 ਤੋਂ ਕਰੀ ਜਾ ਰਹੇ ਹਾਂ ਕੋਈ ਘੱਟ ਚੁਣੌਤੀਆਂ ਨਹੀਂ ਸਾਰੀ ਤਾਕਤ ਇਕੱਠੀਆਂ ਹੋਈਆਂ ਇਹਨੇ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਪਰਵਾਰ ਨੂੰ ਖਤਮ ਕਰਨ ਵਾਸਤੇ ਲੇਕਿਨ ਜਿਵੇਂ ਮੈਂ ਕਿਹਾ ਜਾਂ ਤੂੰ ਮੇਰੇ ਵਾਲੇ ਤਾਂ ਕੀ ਮੋਸ਼ਾ ਕੀ ਡਰ ਹੈਗਾ ਉਸ ਮਾਲਿਕ ਵੀ ਰਹਿਮਤ ਚਾਹੀਦੀ ਸਹੀ ਰਾਹ ਤੇ ਚੱਲਦੇ ਰਹੀ ਮੈਨੂੰ ਆ ਵੀ ਪਤਾ ਹੈ ਬਹੁਤ سارے ਵਿਰੋਧੀਆਂ ਨੇ ਜਿੱਥੇ ਬਥੇਰੇ ਭ੍ਰੰਮ ਫੈਲਾਏ ਸਾਡੇ ਖਿਲਾਫ ਸ਼ਹਿਰਾਂ 'ਚ ਕਿਹਾ ਗਿਆ ਜੀ ਆਤਾ ਜੀ ਇਹਨੂੰ ਵੋਟ ਪਾਣਾ ਮੇਰਾ ਕਾਂਗਰਸ ਦਾ ਉਮੀਦਵਾਰ ਦਾ ਮੈਂ ਸੁਣ ਰਹੀ ਸੀ ਸਾਰੇ ਪਿੰਡਾਂ 'ਚ ਜਾ ਕੇ ਇਹ ਤਾਂ ਜੀ ਮੋਦੀ ਨੂੰ ਪਾਣ ਦੀ ਵੋਟ ਹੈ ਹੁਣ ਸਾਰਾ ਪੰਜਾਬ ਜਿੱਥੇ ਸਾਰਾ ਫੀਸਦੀ ਜੇ ਭਾਜਪਾ ਨੂੰ ਆਈ ਹੈ ਇਹਦਾ ਮਤਲਬ 90 ਫੀਸਦੀ ਤੋਂ ਵੱਧ ਲੋਕੀ ਮੋਦੀ ਦੇ ਉਲਟ ਸਿਗੇ ਪੂਰੇ ਪੰਜਾਬ 'ਚ ਮੋਦੀ ਦੇ ਉਲਟ ਹਵਾ ਵਗ ਰਹੀ ਸੀ ਕਿ ਇਹਨੂੰ ਹਰਾਣਾ ਹੈ ਤੇ ਸਾਡੇ ਵਿਰੋਧੀ ਕਹਿੰਦੇ ਸੀ ਇਹਨੂੰ ਵੋਟ ਪਾਣਾ ਮੋਦੀ ਨੂੰ ਵੋਟ ਪਾਣ ਦੇ ਬਰਾਬਰ ਹੈ ਜੇ ਅਸੀਂ ਉਹਨਾਂ ਦੇ ਨਾਲ ਸਮਝੌਤਾ ਕਰਨਾ ਸਿਗਾ ਤੇ ਆਪਾਂ ਪਹਿਲੇ ਕਰਦੇ ਤਾਂ ਕਿ ਸੀਟਾਂ ਵਧਾਂਦੀਆਂ ਪਹਿਲੇ ਕਰਦੇ ਤਾਂ ਕਿ ਮੈਂ ਸੌਖੀ ਹੋਰ 1.5 ਲੱਖ ਤੋਂ ਮੈਂ ਜਿੱਤਦੀ ਬਾਅਦ ਨੂੰ ਕੌਣ ਸਮਝੌਤੇ ਕਰਦਾ ਹੈ ਲੇਕਿਨ ਅਕਾਲੀ ਦਲ ਨੇ ਇਹਨਾਂ ਠੇਬਾਜ਼ਾਂ ਦੀ ਤਰ੍ਹਾਂ ਕੁਰਸੀ ਦੇ ਖਾਤਰ ਸਮਝਾਤਾ ਆਪ ਤੇ ਕਾਂਗਰਸ ਦੀ ਤਰ੍ਹਾਂ ਅਸੀਂ ਨਹੀਂ ਕੀਤਾ ਅਸੀਂ ਕੁਰਸੀ ਛੱਡੀ ਤੇ ਇਕੱਲੇ ਖੜੇ ਪੰਜਾਬ ਦੇ ਹੱਕਾਂ ਦੀ ਖਾਤਰ ਤੇ ਅੱਜ ਵੀ ਤੁਸੀਂ ਦੇਖੀ ਚਲੋ ਹੌਲੀ ਹੌਲੀ ਆਹ ਦਸ ਤਾਂ ਇਕੱਠੇ ਹੀ ਨੇ ਇੱਥੇ ਝੂਠ ਮਾਰ ਕੇ ਗਏ ਅਸੀਂ ਵੱਖਾ ਦਿੱਲੀ ਜਾ ਕੇ ਦੇਖੋ ਕਿਵੇਂ ਸਾਰੇ ਇਕੱਠੇ ਖੜੇ ਹੋਣਗੇ ਤੇ ਉੱਥੇ ਚਲੂਗੀ ਇੰਡੀਆ ਆਲਾਈਂਸ ਦੀ ਰਾਜਨੀਤੀ ਪੰਜਾਬ ਦੀ ਕੋਈ ਗੱਲ ਨਹੀਂ ਹੋਊਗੀ। ਹਾਂ ਤਿੰਨ ਹੋਰ ਨੇ। ਉਹਨਾਂ ਤਿੰਨੋਂ ਵਿੱਚੋਂ ਇੱਕ ਨੂੰ ਜੇਲ੍ਹ ਤੋਂ ਰਿਹਾਈ ਮਿਲਦੀ ਨਹੀਂ ਮਿਲਦੀ ਉਹ ਤਾਂ ਕਾਨੂੰਨ ਦੱਸੂਗਾ ਮੈਨੂੰ ਤਾਂ ਪਤਾ ਨਹੀਂ। ਦੂਜੇ ਕਿਹੜੇ ਪਾਸੇ ਜਾਂਦੇ ਨੇ ਮੈਂ ਕਹਿ ਨਹੀਂ ਸਕਦੇ। ਲੇਕਿਨ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦੀ ਆ। ਭਾਵੇਂ ਪਿਛਲੇ 5 ਸਾਲ ਦਾ ਰਿਕਾਰਡ ਦੇਖ ਲਓ। ਡਟ ਕੇ ਪੰਜਾਬ ਦੀ ਹੱਕਾਂ ਦੀ ਗੱਲ ਕੀਤੀ ਭਾਵੇਂ ਕੱਲੀ ਸੀ ਲੇਕਿਨ ਤਾਂ ਵੀ ਨਹੀਂ ਝਿਜਕੀ। ਹੁਣ ਵੀ 545 ਦੇ ਵਿੱਚੋਂ ਭਾਵੇਂ ਕੱਲੀ ਆਵਾਜ਼ ਹੋ ਗਈ ਸ਼ਰੋਣੀ ਅਕਾਲੀ ਦਲ ਦੀ। ਲੇਕਿਨ ਪਾਵੇਂ ਸਾਡੇ ਕਿਸਾਨਾਂ ਦਾ ਮੁੱਦਾ ਹੈ ਪਾਵੇਂ ਸਾਡੇ ਪਾਣੀਆਂ ਦੀ ਲੜਾਈ ਹੈ ਪਾਵੇਂ ਸਾਡੇ ਧਾਰਮਿਕ ਸਾਨਾਂ ਦੀ ਲੜਾਈ ਹੈ ਪਾਵੇਂ ਬੰਦੀ ਸਿੱਖਾਂ ਦੀ ਲੜਾਈ ਹੈ ਇੱਕ ਇੱਕ ਮੁੱਦਾ ਪਾਵੇਂ ਸਮਾ ਦੇਣ ਨਾ ਦੇਣ ਲੇਕਿਨ ਆਵਾਜ਼ ਬੁਲੰਦ ਕਰਨ ਤੋਂ ਮੈਂ ਪਿੱਛੇ ਨਹੀਂ ਹਟਦੀ ਕਿਉਂਕਿ ਗੁਰੂ ਦਾ ਓਟ ਆਸਰਾ ਲੈ ਕੇ ਗੁਰੂ ਦਾ ਓਟ ਆਸਰਾ ਲੈ ਕੇ ਸੱਚ ਦੀ ਰਾਹ ਤੇ ਚੱਲਦਿਆਂ ਜਿੰਨਾ ਪ੍ਰਸ਼ਾਸਨ ਦਾ ਜ਼ੋਰ ਜ਼ਬਰ ਲਾ ਲੈਨ ਮੇਰੀ ਵੀ ਕਾਲੀ ਡਾਇਰੀ ਇਹਦਾ ਤਾਂ ਹਰਾ ਪੈਨ ਚਲਿਆ ਨਹੀਂ ਕਿਕਲੀ ਦਾ ਜਵਾਬ ਲੋਕਾਂ ਨੇ ਦਿੱਤਾ ਹੁਣ ਇਹਨੋ ਟੀਟੀ ਸੀਟਾਂ ਦੇ ਨਾਲ ਜੇ ਵੀ ਕੁਰਸੀ 'ਚ ਜੇ ਬੈਠਿਆ ਤਾਂ ਸ਼ਰਮ ਇਹਨੂੰ ਆਣੀ ਚਾਹੀਦੀ ਐ ਕਿ ਹੁਣ ਸਟੇਜ ਨਹੀਂ ਲੋਕੀ ਚਾਹੁੰਦੇ ਨੇ ਤੂੰ ਸਟੇਟ ਚਲਾ ਲੇਕਿਨ ਮੁੱਖ ਮੰਤਰੀ ਨੂੰ ਜੇ ਸਮਝ ਆਏ ਗੱਲ ਸੋ ਮੈਂ ਵੀ ਕਹਿਣਾ ਚਾਹਾਂਗੀ ਪ੍ਰਸ਼ਾਸਨ ਨੂੰ ਕਿ ਇਹਦਾ ਹਰਾ ਪੈਨ ਤਾਂ ਚੱਲਿਆ ਨਹੀਂ ਲੇਕਿਨ ਮੇਰੀ ਕਾਲੀ ਡਾਇਰੀ ਖੁੱਲ ਗਈ ਐ ਕਹੀ ਇਹੋ ਜੇ ਅਫਸਰ ਨੇ ਕਹੀ ਇਹੋ ਜੇ ਅਫਸਰ ਨੇ ਜਿਨ੍ਹਾਂ ਮੈਂ 2019 ਤੋਂ ਦੇਖ ਰਹੀ ਆ ਉਹਨਾਂ ਦੀ ਕਾਰਗੁਜ਼ਾਰੀ ਅਜੀਬ ਹੀ ਮੈਨੂੰ ਲੋਕੀ ਦੱਸ ਰਹੇ ਨੇ ਕਈ ਨਵੇਂ-ਨਵੇਂ ਬਣੇ ਨੇ ਅਫਸਰ ਤੇ ਉਹ ਸੋਚਦੇ ਨੇ ਕਿ ਸਰਕਾਰ ਤਾਂ ਆਹੀ ਰਹੋਗੀ ਜੇ ਹਨੇਰਾ ਆ ਜਾਣਾ ਤਾਂ ਦਿਨ ਤਾਂ ਚੜਨਾ ਹੀ ਚੜਨਾ ਹੈ ਅੱਜ ਹਾਰੇ ਆ ਕੱਲ ਜਿੱਤ ਤੁਹਾਡੀ ਹੋਣੀ ਹੋਣੀ ਹੈ ਉਹ ਦਿਨ ਦੂਰ ਨਹੀਂ ਪ੍ਰਮਾਤਮਾ ਤੋਂ ਡਰ ਕੇ ਕਹਿੰਨੀ ਆ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ ਝੂਠ ਦੇ ਪੈਰ ਨਹੀਂ ਹੁੰਦੇ ਕੱਲ ਯੋਗ ਦਾ ਜ਼ੋਰ ਹੈ ਝੂਠ ਚੱਲ ਗਿਆ ਦੋਵਾਂ ਦਾ ਜਿਆਦਾ देर ਨਹੀਂ ਚੱਲੂਗਾ ਜੇ ਤੁਸੀਂ ਸੱਚੀ ਹੋਗੇ ਕਿਉਂਕਿ ਮਾਲਕ ਸੱਚ ਦੇ ਨਾਲ ਖੜਿਆ ਹੈ ਸਰਕਾਰ ਤੁਹਾਡੀ ਆਉਗੀ ਤੇ ਜਿਸ ਦਿਨ ਆ ਗਈ ਫਿਰ ਜਿਨ੍ਹਾਂ ਨੇ ਤੁਹਾਡੇ ਨਾਲ ਮਾਰਾ ਕੀਤਾ ਹੈ ਉਹਨਾਂ ਦੀ ਖੈਰ ਨਹੀਂ ਇਹ ਮੈਂ ਵੀ ਵਿਸ਼ਵਾਸ ਨਾਲ ਤੁਹਾਨੂੰ ਕਹਿ ਸਕਦੀ ਹਾਂ ਬਸ ਤੁਸੀਂ ਤਕੜੇ ਰਹੋ ਆਪ ਦੀ ਪਾਰਟੀ ਵਾਸਤੇ ਜੀ ਜਾਨ ਲਾ ਕੇ ਤੇ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀਆਂ ਕਿ ਇਹਨਾਂ ਔਖਿਆਂ ਸਮੇਂ ਵਿੱਚ ਵੀ ਜੇ ਚੰਗੇ ਦੇਣਾ ਚਾਹਤਾ ਸਾਰੇ ਹੀ ਪਹੁੰਚ ਜਾਂਦੇ ਨੇ ਲੇਕਿਨ ਮਾੜੇ ਦਿਨਾਂ ਵਿੱਚ ਵੀ ਤੁਸੀਂ ਪਾਰਟੀ ਦੇ ਨਾਲ ਖੜੇ ਤੇ ਪਾਰਟੀ ਦੀ ਲੜਾਈ ਲੜੀ ਜੇ ਅਸਲੀ ਜੋਝਾਰੂ ਪਾਰਟੀ ਦੇ ਜੈ ਸਰਮੋਰ ਸਰਤਾਜ ਨੇ ਤਾਂ ਤੁਸੀਂ ਸਾਰੇ ਉਹ ਵਰਕਰੋ ਜਿਹੜੇ ਮਾੜੇ ਦਿਨਾਂ ਦੇ ਜ਼ੋਰ ਜ਼ਬਰ ਦੇ ਖਿਲਾਫ ਅੱਜ ਵੀ ਪਾਰਟੀ ਦੇ ਨਾਲ ਖੜੇ ਹੋ ਪਿੰਡ ਪਿੰਡ 'ਚ ਖੜੇ ਹੋਇਓ ਤੇ ਜਿਹੜੀ 2022 'ਚ ਘਾਟ ਹੋਈ ਸੀ ਉਹਨੂੰ ਭਰਨ ਵਾਸਤੇ ਉਹਨੂੰ ਸੁਧਾਰਨ ਵਾਸਤੇ ਤੁਸੀਂ ਮਿਹਨਤ ਕੀਤੀ हाँ जे थोड़ी जी घाट अदे भी रह गई है कोई गल नहीं होर जोर लाइए होर मेहनत करिए मैं भी कोशिश करा कि जिम्मे बठिंडे च परमात्मा बल बख्शे मैं अपने आप को माड़ा जा मैं महसूस कर रही सी कि लोगों की उम्मीदा हैग शायद मानसे जिले वाले मेरे तो नाराज ने कि जिन्ना मैं बठिंडे कर गई उ मैं मानसे कर नहीं सकी हम ਇਹਨਾਂ ਦਾ ਦਿਲ ਜਿੱਤਣ ਵਾਸਤੇ ਮੈਂ ਕਿਵੇਂ ਕਰਾਂਗੀ ਇੱਥੇ ਤਾਂ ਸਰਕਾਰ ਹੈ ਨਹੀਂ ਉੱਥੇ ਆਪਾਂ ਜੁੜਨਾ ਨਹੀਂ ਹੋਣਾ ਨੇ ਨਾਲ ਫਿਰ ਮੇਰੇ ਮਨਛੇ ਗੁਰੂ ਸਾਹਿਬ ਨੇ ਕਿਹਾ ਕਿ ਤੂੰ ਆਪਣੇ ਸੁਪਨੇ ਚ ਕਦੇ ਐਮ ਸੋਚਿਆ ਸੀ ਉਹ ਐਮਸ ਵੀ ਤਾਂ ਮੈਂ ਤੇਰੀ ਝੋਲੀ ਚ ਪਾਇਆ ਨਾ ਹੋਰ ਕੋਈ ਲਾ ਸਕਿਆ ਤੇ ਜੇ ਉਸ ਮਾਲਕ ਦੀ ਰਜ਼ਾ ਹੋਏ ਅਰਦਾਸ ਉੱਥੇ ਹੋਏ ਤਾਂ ਫਿਰ ਇੰਨੇ ਵੱਡੇ ਕੰਮ ਮਾਲਕ ਕਰਾ ਦਿੰਦਾ ਜਿਹੜੇ ਆਪਣੇ ਸੋਚ ਤੇ ਆਪਣੇ ਸੁਪਨੇ ਤੋਂ ਵੀ ਬਾਹਰ ਹੁੰਦੇ ਨੇ ਸੋ ਕੋਈ ਗੱਲ ਨਹੀਂ ਹੁਣ ਅਗਲੀ ਵਾਰੀ ਮਾਨਸੇ ਜ਼ਿਲ੍ਹੇ ਦਾ ਨੰਬਰ ਆਊਗਾ ਸ਼ੁਰੂਆਤ ਚਾਤ ਰਿਆ ਜਿਹੜਾ ਇਹਨਾਂ ਨੇ 10 ਸਾਲ ਨਾ ਸਮਾਰਿਆ ਹੈਗਾ ਉਹ ਆਪਾਂ ਕਰਾਂਗੇ ਲੇਕਿਨ ਮੈਂ ਖੁੱਡਿਆ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗੀ ਖੁੱਡਿਆ ਸਾਹਿਬ ਮਾਨਸਾ ਸ਼ਹਿਰ ਤੁਹਾਡੇ ਸੀਵਰ ਤੋਂ ਬੜਾ ਦੁਖੀ ਹੈ ਤੁਹਾਡੀ ਵੋਟਾਂ ਵੀ ਇਹਨਾਂ ਨੇ ਵਧਾ ਦਿੱਤੀਆਂ ਸਰਕਾਰ ਵੀ ਤੁਹਾਡੀ ਹੈ ਮੈਂ ਤਾਂ ਬੇਨਤੀ ਆਪਣੇ ਲੋਕਾਂ ਵਾਸਤੇ ਕਰਾਂਗੀ ਕਿ ਥੋੜਾ ਅਨਾਂਦਾ ਸੁਧਾਰ ਕਰ ਦਿਓ ਜਿਹੜੇ ਨਰਕ ਚ ਜੀ ਰਹੇ ਨੇ ਇਹਨਾਂ ਪਿੰਡਾਂ ਨੇ ਕਈ ਪਿੰਡਾਂ ਨੇ ਬਹੁਤ ਤੁਹਾਡਾ ਮਾਨ ਰੱਖਿਆ ਧੰਨਵਾਦੀ ਧਰਤਾ ਤਾਂ ਪਤਾ ਨਹੀਂ ਤੁਸੀਂ ਕਰੋਗੇ ਕਿ ਨਹੀਂ ਮਾੜੀ ਮੋਟੀ ਗ੍ਰਾਂਟਾ ਭੇਜ ਦੋ ਤਾਂ ਕਿ ਇਹਨਾਂ ਦਾ ਕੁਝ ਮਸਲਾ ਹੱਲ ਹੋ ਜਾਏ ਔਖੇ ਬੈਠੇ ਨੇ ਲੋਕੀ ਬੀਬੀਆਂ ਦੇ ਕਾਰਡ ਬਣਵਾ ਦਿਓ ਤੇ ਨਸ਼ੇ ਨੂੰ ਖਤਮ ਕਰਨ ਵਾਸਤੇ ਹਮਲਾ ਮਾਰ ਦੋ ਉਹਦੇ ਵਾਸਤੇ ਅਸੀਂ ਵੀ ਨਾਲ ਤੁਹਾਡੇ ਲੱਗਾਂਗੇ ਤੇ ਅੱਜ ਤੁਹਾਨੂੰ ਸੰਗਤ ਨੂੰ ਮੈਂ ਕਹਿੰਨੀ ਆ ਨਸ਼ਾ ਬਹੁਤ ਵੱਡਾ ਮੁੱਦਾ ਹੈ ਇਹਨਾਂ ਸਰਕਾਰਾਂ ਤੋਂ ਆਸ ਨਾ ਰੱਖਿਏ ਜਿਨ੍ਹਾਂ ਨੇ ਦੁਕਾਨਾਂ ਖੋਲ ਛੱਡੀਆਂ ਨੇ ਮਾਵਾਂ ਦੇ ਪੁੱਤ ਮਰਵਾ ਕੇ ਕਿਉਂ ਨਾ ਅਸੀਂ ਪਿੰਡ ਪਿੰਡ ਕਮੇਟੀ ਬਣਾਈਏ ਬੀਬੀਆਂ ਨਾਲ ਲਗਣ ਯੂਥ ਨਾਲ ਲੱਗੇ ਸਾਰੇ ਤੁਸੀਂ ਵੀਰ ਨਾਲ ਰਗੋ ਆਪ ਕਮੇਟੀਆਂ ਬਣਾਈਏ ਇਹ ਨਸ਼ੇ ਵੇਚਣ ਵਾਲਿਆਂ ਨੂੰ ਆਪ ਘੇਰ ਕੇ ਇਹਨਾਂ ਨੂੰ ਜੇਲਾ ਤਾਈ ਪਹੁੰਚਾਈਏ ਜੇ ਜਵਾਨੀ ਬਚਾਨੀ ਹੈ ਤਾਂ ਫਿਰ ਵਿਦੇਸ਼ ਭੇਜਨਾਂ ਨਹੀਂ ਹੱਲ ਹੈਗਾ ਇੱਥੇ ਰਹਿ ਕੇ ਸਾਡੀ ਜਵਾਨੀ ਪੰਜਾਬ ਦੀ ਲੜਾਈ ਲੜੇ ਕਿਉਂਕਿ ਵੱਡੀ ਲੜਾਈਆਂ ਲਾਡੀਆਂ ਪਾਨੀਆਂ ਦਾ ਬਹੁਤ ਵੱਡੀ ਲੜਾਈ ਹੈ ਉਹਨੂੰ ਸਾਨੂੰ ਲੜਨਾ ਪਊਗਾ ਇਹ ਸਾਰੇ ਇਕੱਠੇ ਨੇ ਭਾਵੇਂ ਰਾਜਧਾਨੀ ਦੀ ਭਾਵੇਂ ਧਾਰਮਿਕ ਸਥਾਨਾਂ ਦੀ ਭਾਵੇਂ ਕਿਸਾਨਾਂ ਦੀ ਸਾਰੀ ਲੜਾਈਆਂ ਲੜਨੀਆਂ ਨੇ ਤੇ ਸਾਨੂੰ ਸਾਡੀ ਜਵਾਨੀ ਕਾਇਮ ਚਾਹੀਦੀ ਹੈ ਕੈ ਮਤਾ ਹੋਗੀ ਜੇ ਨਸ਼ਾ ਦੇ ਖਿਲਾਫ ਅਸੀਂ ਆਪ ਇੱਕ ਮਹਿੰਮ ਚਲਾਈਏ ਇਹਨਾਂ ਨਸ਼ਿਆਂ ਨੂੰ ਰੋਕੀਏ ਸੋ ਮੈਂ ਆਸ ਕਰਦੀਆਂ ਇਹਦੇ ਵਾਸਤੇ ਵੀ ਤੁਸੀਂ ਜ਼ਰੂਰ ਸੋਚੋਗੇ ਮੰਥਨ ਕਰਕੇ ਆਪਸ ਚ ਆਪਾਂ ਕਿਵੇਂ ਅੱਗੇ ਵਧ ਸਕਦੇ ਆ ਬਾਕੀ ਮੈਂ ਧੰਨਵਾਦ ਕਰਦੀਆਂ ਕਿ ਮੇਰੇ 9 ਦੇ 9 ਹਲਕਿਆਂ ਚ ਜਿੱਥੇ ਆਮ ਆਦਮੀ ਦੇ ਐਮਪੀ ਐਮਐਲਏ ਬੈਠੇ ਹੋਏ ਨੇ ਲੇਕਿਨ 9 ਵਿੱਚੋਂ ਪੰਜਾਂ ਚ ਲੀਡ ਦਿਲਵਾਈ ਲੋਕਾਂ ਦੇ ਬੇਨਤੀ ਬਕਰਾਂ ਨੇ ਛਟੇ ਚ ਆਪਾਂ ਕੱਲੇ 250 ਤੋਂ ਮੋੜ ਤੋਂ ਹਾਰੇ ਕੱਲੇ 500 ਬਠਿੰਡੇ ਸ਼ਹਿਰ ਤੋਂ ਹਾਰੇ ਤੇ ਚਲੋ ਇਹਨਾਂ ਦੋ ਹਲਕਿਆਂ ਤੋਂ ਘਾਟ ਕਮੀ ਰਹਿ ਗਈ ਮੈਂ ਕਿੰਨ ਸਤ ਨੌ ਵਿੱਚੋਂ ਸਤ ਹਲਕੇ ਬਰਾਬਰ ਕਰਕੇ ਅੱਗੇ ਲੈ ਲੈ ਕੇ ਜਾਣਾ ਬਹੁਤ ਵੱਡੀ ਚੀਜ਼ ਹੈ ਤੇ ਬਾਦਲ ਸਾਹਿਬ ਦੇ ਹਲਕੇ ਨੇ ਜਿਸ ਤਰੀਕੇ ਦੇ ਨਾਲ ਮਾਨ ਰੱਖਿਆ ਮੈਂ ਉਹਨਾਂ ਦਾ ਵੀ ਰਣੀ ਰਵਾਂਗੀ ਤੇ ਤੁਹਾਡਾ ਵੀ ਰਣੀ ਰਵਾਂਗੀ ਜਿਹਨਾਂ ਵਰਕਰਾਂ ਨੇ ਦਿলো ਮਿਹਨਤ ਕਰਕੇ ਦਿਨ ਰਾਤ ਇੱਕ ਕਰਕੇ ਇਸ ਪਾਰਟੀ ਦੀ ਕਾਮਯਾਬੀ ਵਾਸਤੇ ਤੁਸੀਂ ਯੋਗਦਾਨ ਪਾਇਆ ਤੁਹਾਡੇ ਸਾਰਿਆਂ ਦਾ ਹੱਥ ਜੋੜ ਕੇ ਸਿਰ ਨਵਾ ਕੇ ਤੁਹਾਡਾ ਧੰਨਵਾਦ ਕਰਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ